ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਝੋਨੇ ਦੀ ਨਵੀਂ ਕਿਸਮ ਯਾਨੀ ਕਿ ਪੀ ਆਰ 132 ਬਾਰੇ ਅੱਜ ਗੱਲਬਾਤ ਕਰਨੀ ਆ। ਪਨੀਰੀ ਬਿਜਾਈ ਤੋਂ ਲੈ ਕੇ ਪੱਕਣ ਤੱਕ ਕਿੰਨੇ ਸਮਾਂ ਦੀ ਵਰਾਇਟੀ ਆ, ਪਨੀਰੀ ਆਪਾਂ ਇਹਦੀ ਕਦੋਂ ਬਿਜਾਈ ਕਰ ਸਕਦੇ ਹਾਂ, ਪਨੀਰੀ ਕਿੰਨੇ ਦਿਨਾਂ ਦੀ ਖੇਤ 'ਚ ਲਾ ਸਕਦੇ ਹਾਂ, ਕਿੰਨਾ ਇਹਦਾ ਝਾੜ ਆ, ਅਤੇ ਸਭ ਤੋਂ ਮੇਨ ਪੁਆਇੰਟ ਖਾਦ ਖੁਰਾਕ ਅਤੇ ਜਿਹੜਾ ਚੌਲ ਦੀ ਕੁਆਲਿਟੀ ਕਿੱਦਾਂ ਦੀ ਅਤੇ ਬੀਜ ਇਹਦਾ ਕਿੱਥੋਂ ਅਤੇ ਕੀ ਰੇਟ ਮਿਲੇਗਾ, ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਪੀ ਆਰ 132 variety ਨਵੀਂ ਆਈ ਆ, ਯਾਨੀ ਕਿ PIU Ludhiana ਦੀ ਵਰਾਇਟੀ ਆ। ਜੇਕਰ ਆਪਾਂ ਇਹਦੀ ਪੱਕਣ ਦੀ ਗੱਲ ਕਰੀਏ ਵੀ ਟਾਈਮ ਪੀਰੀਅਡ ਕਿੰਨਾ ਲੈਂਦੀ ਆ, ਤਾਂ ਜੇਕਰ ਆਪਾਂ ਖੇਤ ਦੇ ਵਿੱਚ ਪਨੀਰੀ ਪੱਟ ਕੇ ਲਾਉਣੇ ਆ ਤਾਂ 111 ਦਿਨ ਲਵੇਗੀ। ਪਨੀਰੀ ਲਾਉਣ ਤੋਂ ਬਾਅਦ, ਲਵਾਈ ਤੋਂ ਬਾਅਦ 111 ਦਿਨ 'ਚ ਪੱਕ ਕੇ ਤਿਆਰ ਹੋ ਜਾਏਗੀ। ਜੇਕਰ ਆਪਾਂ ਸਮੇਤ ਪਨੀਰੀ ਦੀ ਗੱਲ ਕਰੀਏ, ਯਾਨੀ ਕਿ ਪਨੀਰੀ ਬਿਜਾਈ ਤੋਂ ਲੈ ਕੇ ਵੱਢਣ ਤੱਕ, ਤਾਂ ਫਿਰ 140 ਤੋਂ 45 ਦਿਨ 'ਚ ਪੱਕ ਕੇ ਤਿਆਰ ਹੋਵੇਗੀ। ਯਾਨੀ ਕਿ ਜਿੰਨਾ ਸਮਾਂ ਆਪਣੀ ਪੀ ਆਰ 131 variety ਲੈ ਕੇ ਜਾਂਦੀ ਆ, ਉਨਾ ਹੀ ਸੇਮ ਸਮਾਂ ਹੀ ਇਹਦੀ ਵਰਾਇਟੀ ਆ, ਯਾਨੀ ਕਿ ਉਨੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀ ਵਰਾਇਟੀ ਆ। ਜੇਕਰ ਇਹਦੀ ਪਨੀਰੀ ਦੀ ਆਪਾਂ ਲਵਾਈ ਦੀ ਗੱਲ ਕਰੀਏ, ਯਾਨੀ ਕਿ ਪਨੀਰੀ ਬਿਜਾਈ ਕਦੋਂ ਕਰ ਸਕਦੇ ਹਾਂ, ਤਾਂ ਇਹਦੀ ਆਪਾਂ 20 ਮਈ ਤੋਂ ਜਿਹੜੀ ਇਹਦੀ ਪਨੀਰੀ ਬਿਜਾਈ ਸ਼ੁਰੂ ਕਰ ਸਕਦੇ ਹਾਂ। ਤਾਂ ਇਹ ਬਿਲਕੁਲ ਇਹਦਾ ਸਹੀ ਸਮਾਂ, ਯਾਨੀ ਕਿ 20 ਮਈ ਤੋਂ ਲੈ ਕੇ 25 ਮਈ ਤੱਕ ਆਪਾਂ ਇਹਦੀ ਪਨੀਰੀ ਖੇਤ ਦੇ ਵਿੱਚ ਬਿਜਾਈ ਕਰ ਸਕਦੇ ਹਾਂ। ਤਾਂ ਉਹਦੇ ਨਾਲ ਜਿਹੜਾ 30 ਤੋਂ 35 ਦਿਨ ਦੀ ਪਨੀਰੀ ਆਪਾਂ ਖੇਤ 'ਚ ਦੀ ਲਾ ਸਕਦੇ ਹਾਂ, ਕਿਉਂਕਿ ਕਈ ਵਰਾਇਟੀਆਂ ਦੀ ਹੁੰਦੀ ਕਿ ਪਨੀਰੀ ਜਿਹੜੀ ਛੋਟੀ ਲਾਉਣੀ ਹੁੰਦੀ ਜਾਂ 25 ਜਾਂ 30 ਦਿਨ ਦੀ ਲਾਉਣੇ ਆ, ਤਾਂ ਇਹਦੀ ਆਪਾਂ ਪਨੀਰੀ ਤੋਂ ਥੋੜ੍ਹੀ ਜਿਹੀ ਵੱਡੇ ਸਮੇਂ ਦੀ ਵੀ ਲਾ ਸਕਦੇ, ਯਾਨੀ ਕਿ 35 ਦਿਨ ਤੱਕ ਇਹਦੀ ਪਨੀਰੀ ਹੋ ਜਾਂਦੀ ਤਾਂ ਕੋਈ ਚੱਕਰ ਨਹੀਂ, ਥੋੜ੍ਹੀ ਜਿਹੀ ਵੱਡੀ ਪਨੀਰੀ ਆਪਾਂ ਖੇਤ 'ਚ ਲਾ ਸਕਦੇ ਹਾਂ। ਸੋ ਜੇਕਰ ਝਾੜ ਦੀ ਗੱਲ ਕਰੀਏ ਇਸ ਵਰਾਇਟੀ ਦੀ, ਤਾਂ ਝਾੜ ਜਿਹੜੀ ਔਸਤਨ ਝਾੜ ਕਿਸਾਨ ਭਰਾ ਇਹਦਾ 31.5 ਕੁਇੰਟਲ ਦੱਸਿਆ ਗਿਆ, ਯਾਨੀ ਕਿ ਜਿੰਨੀਆਂ ਵੀ ਹੁਣ ਤੱਕ ਦੀਆਂ ਪੀ ਆਰ 100 ਕਿਸਮਾਂ ਆਈਆਂ, ਯਾਨੀ ਕਿ ਪੀ ਆਰ 131 ਤੱਕ, ਤਾਂ ਸਭ ਤੋਂ ਵੱਧ ਝਾੜ ਪੀ ਆਰ 131 ਦਾ ਜਿਹੜਾ ਔਸਤਨ ਝਾੜ ਦੱਸਿਆ ਗਿਆ ਸੀ, ਯਾਨੀ ਕਿ 31 ਕੁਇੰਟਲ, ਅਤੇ ਇਹਦਾ ਜਿਹੜਾ ਝਾੜ ਆ 31.5 ਕੁਇੰਟਲ ਦੱਸਿਆ ਗਿਆ। ਯਾਨੀ ਕਿ ਜਿਹੜਾ ਔਸਤਨ ਝਾੜ ਹੁੰਦਾ, ਇਸ ਤੋਂ ਜਿਹੜਾ ਆਪਣੇ ਖੇਤਾਂ ਦੇ ਵਿੱਚ ਵੱਧ ਹੀ ਝਾੜ ਆਉਂਦਾ। ਇਹ ਨਹੀਂ ਕਈ ਕਿਸਾਨ ਵੀਰ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਜਾਂ ਫਿਰ ਨਵੇਂ ਨਵੇਂ ਖੇਤੀਬਾੜੀ 'ਚ ਆਏ ਹੁੰਦੇ ਤੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ 31.5 ਕੁਇੰਟਲ ਇਹਨੇ ਝਾੜ ਦੇਣਾ। ਇਹ ਕਿਸਾਨ ਭਰਾ ਔਸਤਨ ਝਾੜ ਹੁੰਦਾ ਹੈ। ਬਾਕੀ ਜਿਹੜਾ ਆਪਣੇ ਖੇਤਾਂ ਦੇ ਜਿਹੜਾ ਝਾੜ ਹੈ ਉਹ ਲਗਭਗ 35 ਕੁਇੰਟਲ, 36 ਜਾਂ 38 38 ਕੁਇੰਟਲ ਤੱਕ ਝਾੜ ਵੀ ਆ ਜਾਂਦਾ, ਯਾਨੀ ਕਿ ਇਸ ਔਸਤਨ ਝਾੜ ਨਾਲੋਂ 5 ਤੋਂ 7 ਕੁਇੰਟਲ ਤੱਕ ਜਿਹੜਾ ਝਾੜ ਆਪਣੇ ਖੇਤਾਂ 'ਚ ਵੱਧ ਦੇਖਣ ਨੂੰ ਮਿਲ ਜਾਂਦਾ। ਸੋ ਅੱਗੇ ਗੱਲ ਕਰਦੇ ਬਈ ਇਹਦੇ ਜਿਹੜੇ ਮੇਨ ਦੋ ਪੁਆਇੰਟ ਹੈ, ਯੂਰੀਆ ਖਾਦ। ਜਿਵੇਂ ਆਪਾਂ ਕਿਸਾਨ ਭਰਾ ਇਹਦੇ ਵਿੱਚ ਉਹਨਾਂ ਸਾਫ਼ ਪਹਿਲਾਂ ਹੀ ਕਰ ਦਿੱਤਾ ਵੀ ਜਿਹੜੀ ਯੂਰੀਆ ਖਾਦ ਇਹਦੇ ਵਿੱਚ ਆਪਾਂ ਵੱਧ ਨਹੀਂ ਪਾ ਸਕਦੇ, ਯਾਨੀ ਕਿ 25% ਆਪਾਂ ਜਿਹੜੀ ਆਮ ਨਾਲੋਂ ਯੂਰੀਆ ਘੱਟ ਪਾਉਣੀ ਹੈ। ਜਿਵੇਂ ਆਪਾਂ ਜੱਟ ਜੱਫਾ ਹੀ ਮਾਰਦੇ ਨੇ ਬਈ ਆਪਾਂ ਖੇਤਾਂ ਦੇ ਵਿੱਚ ਜਾਂ 3 ਬੈਗ ਪਾਉਣੇ ਆ ਤੇ ਹਰ ਸਾਲ ਆਪਾਂ 3 ਬੈਗ ਹੀ ਪਾ ਦਿੰਦੇ, ਜੇ 3.5 ਬੈਗ ਜਾਂ 4 ਬੈਗ ਪਾਉਣੇ ਤੇ 4 ਬੈਗ ਹੀ ਪਾਈ ਜਾਂਦੇ। ਕਈ ਵਾਰ ਆਪਾਂ ਵੱਧ ਵੀ ਯੂਰੀਆ ਪਾ ਦਿੰਦੇ ਤੇ ਵਰਾਇਟੀ ਡਿੱਗਣ ਦੀ ਦਿੱਕਤ ਨਹੀਂ ਆਉਂਦੀ। ਪਰ ਇਹਦੇ ਵਿੱਚ ਉਹਨਾਂ ਪਹਿਲਾਂ ਕਿਹਾ ਵੀ ਇਹਦੇ ਵਿੱਚ ਜੇਕਰ ਯੂਰੀਆ ਤੁਸੀਂ ਵੱਧ ਪਾਈ ਤਾਂ ਇਹ ਵਰਾਇਟੀ ਜਿਹੜੀ ਕੱਦ ਕਰ ਜੇਗੀ, ਯਾਨੀ ਕਿ ਥੱਲੇ ਡਿੱਗ ਜੇਗੀ। ਤਾਂ ਉਹਦੇ ਕਰਕੇ ਜਿਹੜਾ ਝਾੜ ਆਪਾਂ ਨੂੰ ਪਤਾ ਵੀ ਜਿਹੜੀ ਵਰਾਇਟੀ ਡਿੱਗ ਜਾਂਦੀ ਝਾੜ ਉਹ ਘਟਾ ਹੀ ਜਾਂਦੀ ਆ। ਤੇ ਇਹਦੇ ਵਿੱਚ ਜਿਹੜਾ ਆਪਾਂ ਵੀਕ ਪੁਆਇੰਟ ਕਹਿ ਸਕਦੇ ਹਾਂ, ਇਹਦਾ ਵੀਕ ਪੁਆਇੰਟ ਵੀ ਹੈ ਤੇ ਇਹ ਕਿਸਾਨਾਂ ਦੀ ਬਚਤ ਵੀ ਆ, ਯਾਨੀ ਕਿ ਯੂਰੀਆ ਖਾਦ ਦੀ ਬਚਤ ਵਜੋਂ ਵੀ ਇਹਨੂੰ ਆਪਾਂ ਜਾਣਿਆ ਜਾ ਸਕਦਾ। ਤੇ ਦੂਜੇ ਨੰਬਰ 'ਤੇ ਵੀਕ ਪੁਆਇੰਟ ਵੀ, ਜੇਕਰ ਇਹਨੂੰ ਖਾਦ ਵੱਧ ਪੈ ਜਾਂਦੀ ਆ ਤਾਂ ਫਿਰ ਵੀ ਇਹ ਜਿਹੜੀ ਵਰਾਇਟੀ ਡਿੱਗ ਸਕਦੀ, ਕਿਉਂਕਿ ਕਈ ਜਗ੍ਹਾ 'ਤੇ ਹੁੰਦਾ ਵੀ ਜਿੱਥੇ ਨਹਿਰੀ ਪਾਣੀ ਲੱਗਦੇ ਆ ਉੱਥੇ ਕਈ ਵਾਰ ਕਿਸਾਨ ਵੀਰ ਆਮ ਹੀ ਯੂਰੀਆ ਪਾ ਦਿੰਦੇ ਤੇ ਨਹਿਰੀ ਪਾਣੀ ਦੇ ਵਿੱਚ ਵੀ ਆਪਾਂ ਨੂੰ ਪਤਾ ਕਿ ਨਾਈਟ੍ਰੋਜਨ ਦੀ ਮਾਤਰਾ ਹੁੰਦੀ ਆ, ਤਾਂ ਉੱਥੇ ਵੀ ਜਿਹੜੀ ਇਹ ਵਰਾਇਟੀ ਦੇ ਵਿੱਚ ਆਪਾਂ ਨੂੰ ਡਿੱਗਣ ਦੀ ਦਿੱਕਤ ਆ ਸਕਦੀ ਆ। ਇਹਦਾ ਇੱਕ ਵੀਕ ਪੁਆਇੰਟ ਆ। ਦੂਜੇ ਨੰਬਰ 'ਤੇ ਸਭ ਤੋਂ ਮੇਨ ਪੁਆਇੰਟ ਜਿਹੜਾ ਚੌਲ ਦੀ ਕੁਆਲਿਟੀ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਸ਼ੈਲਰ ਮਾਲਕ ਹੈ ਚੌਲ ਦੀ ਕੁਆਲਿਟੀ 'ਤੇ ਕਾਫੀ ਜ਼ਿਆਦਾ ਵਰਾਇਟੀ ਨੂੰ ਖਰੀਦਦੇ ਆ। ਜਿਵੇਂ ਆਪਾਂ ਪਿਛਲੇ ਸਮੇਂ 'ਚ ਦੇਖਦੇ PX114 ਨੂੰ ਜਿਹੜਾ ਸਭ ਤੋਂ ਵੱਧ ਜਿਹੜਾ ਚਾਹ ਕੇ ਖਰੀਦਦੇ ਆ ਸ਼ੈਲਰ ਮਾਲਕ, ਕਿਉਂਕਿ ਉਹਦਾ ਚੌਲ ਪਤਲਾ ਅਤੇ ਲੰਬਾ ਹੁੰਦਾ ਅਤੇ ਜਿਹੜਾ ਉਹਨੂੰ ਬਾਸਮਤੀ ਜਾਂ ਇਹ ਬਾਸਮਤੀ ਕਿਸਮਾਂ ਦੇ ਵਿੱਚ ਮਿਕਸ ਕਰਕੇ ਜਿਹੜਾ ਵੇਚਿਆ ਜਾ ਸਕਦਾ। ਤੇ ਇਸੇ ਤਰੀਕੇ ਨਾਲ ਕਿਸਾਨ ਭਰਾ ਇਹਦੇ ਜਿਹੜਾ ਚੌਲ ਦੀ ਕੁਆਲਿਟੀ ਆ ਉਹ ਜਿਹੜੀ ਚੌਲ ਲੰਬਾ ਅਤੇ ਪਤਲਾ ਦੱਸ ਰਹੇ ਆ। ਤਾਂ ਇਹ ਵੀ ਜਿਹੜੀ ਜੇਕਰ ਤਾਂ ਇਹਨੂੰ ਡਿੱਗਣ ਦੀ ਦਿੱਕਤ ਨਹੀਂ ਆਉਂਦੀ, ਚੰਗਾ ਝਾੜ ਆਪਣੇ ਆਉਣ ਵਾਲੇ ਸਮੇਂ 'ਚ ਦਿੰਦੀ ਆ, ਤਾਂ ਇਹ ਵਰਾਇਟੀ ਜਿਹੜੀ ਚੌਲ ਪੱਖੋਂ ਕਾਮਯਾਬ ਹੋ ਸਕਦੀ, ਜਾਂ ਝਾੜ ਕਿੱਦਾਂ ਦਾ ਆਉਂਦਾ ਉਹ ਅੱਗੇ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਜਿਹੜਾ ਇਹਦੇ ਬੀਜ ਦੀ ਗੱਲ ਕਰੀਏ ਤਾਂ ਬੀਜ ਦਾ ਰੇਟ ਕਿਸਾਨ ਭਰਾ ਇਹਦਾ ਲਗਭਗ ਹੁਣ ਤੱਕ ਜਾਣਕਾਰੀ ਜਿਹੜੀ ਕਿ 100 ਕੁ ਰੁਪਏ ਤੱਕ ਆਪਾਂ ਨੂੰ ਜਿਹੜਾ ਇਹਦਾ ਬੀਜ ਮਿਲ ਸਕਦਾ ਮੇਲਿਆਂ ਤੋਂ। ਕਿਸਾਨ ਭਰਾ ਬੀਜ ਇਹਦਾ ਵੰਡਿਆ ਜਾਣਾ, ਤਾਂ ਜਿਹੜੇ ਆਉਣ ਵਾਲੇ ਰਹਿੰਦੇ ਮੇਲੇ, ਦੋ ਤਾਂ ਚੱਲ ਮੇਲੇ ਲੰਘ ਚੁੱਕੇ ਆ, ਹੁਣ ਅੱਗੇ ਜਿਹੜੇ ਮੇਲੇ ਆਉਣੇ ਜਿਵੇਂ ਫਰੀਦਕੋਟ ਆਉਣਾ, ਗੁਰਦਾਸਪੁਰ ਆਉਣਾ, ਬਠਿੰਡੇ ਆਉਣਾ ਅਤੇ ਪਟਿਆਲੇ ਆਉਣਾ ਰੌਣੀ ਮੇਲਾ, ਤਾਂ ਇਹਨਾਂ ਮੇਲਿਆਂ ਦੇ ਵਿੱਚੋਂ ਤੁਸੀਂ ਜਿਹੜਾ ਬੀਜ ਲੈ ਸਕਦੇ ਜੀ। ਤੇ ਇੱਥੇ ਜਿਹੜੇ ਕਿਸਾਨ ਭਰਾਵਾਂ ਨੇ ਇਹਨੂੰ ਖੇਤ ਦੇ ਵਿੱਚ ਲਾਉਣਾ, ਇੱਕ ਗੱਲ ਦਾ ਖਾਸ ਜਿਹਨਾਂ ਟਰਾਇਲ ਕਰਨਾ, ਉਹ ਇੱਕ ਗੱਲ ਦਾ ਮੇਨ ਖਾਸ ਕਰੋ ਇਹਦਾ ਆਪਾਂ ਇੱਕ ਤਾਂ ਥੋੜ੍ਹੇ ਏਰੀਏ ਦੇ ਵਿੱਚ ਇਹਦਾ ਟਰਾਇਲ ਕਰਨਾ, ਦੂਜੇ ਨੰਬਰ 'ਤੇ ਆਪਾਂ ਨੂੰ ਇੱਕ ਨੰਬਰ ਪਾਣੀ 'ਚ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਅਤੇ ਤੀਜੇ ਨੰਬਰ 'ਤੇ ਜਿਹੜਾ ਵੀ ਜੇ ਆਪਾਂ ਕਿੱਲੇ ਦਾ ਵੀ ਟਰਾਇਲ ਕਰਨਾ ਅਤੇ ਅੱਧੇ ਕਿੱਲੇ 'ਚ ਆਪਾਂ ਜਿਹੜੀ ਆਪਣੀ ਜਿਹੜੀ ਆਮ ਖਾਦ ਪਾਉਣੀ, ਜਿਹੜੀ ਦੂਜੀਆਂ ਵਰਾਇਟੀਆਂ ਨੂੰ ਪਾਉਣੀ, ਓਨੀ ਖਾਦ ਪਾ ਕੇ ਤੁਸੀਂ ਦੇਖਣੀ ਆ, ਅਤੇ ਇੱਕ ਅੱਧੇ ਕਿੱਲੇ ਦੇ ਵਿੱਚ ਤੁਸੀਂ ਜਿਹੜੀ ਜਿੱਦਾਂ ਯੂਨੀਵਰਸਿਟੀ ਦੱਸ ਰਹੇ ਵੀ ਘੱਟ ਯੂਰੀਆ ਪਾਉਣੀ ਆ, ਤਾਂ ਤੁਸੀਂ ਦੋਨਾਂ ਦੇ ਇਸ ਤਰੀਕੇ ਨਾਲ ਟਰਾਇਲ ਕਰਨਾ ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇ ਬਈ ਕਿਸ ਤਰੀਕੇ ਨਾਲ ਜਿਹੜੀ ਵਰਾਇਟੀ ਚੰਗਾ ਝਾੜ ਦਿੰਦੀ, ਜ਼ਿਆਦਾ ਯੂਰੀਆ ਝਾੜ ਦਿੱਤਾ ਸੀ ਡਿੱਗੀ ਜਾਂ ਨਹੀਂ ਡਿੱਗੀ, ਜਾਂ ਜਿੱਥੇ ਥੋੜ੍ਹੀ ਯੂਰੀਆ ਪਈ ਉੱਥੇ ਝਾੜ ਚੰਗਾ ਦਿੱਤਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।